ਫਿਰੋਜ਼ਪੁਰ 'ਚ ਦੋ ਗੱਡੀਆਂ ਵਿਚਾਲੇ ਭਿਆਨਕ ਟੱਕਰ, ਹਾਦਸੇ 'ਚ ਦੋ ਲੋਕਾਂ ਦੀ ਮੌਤ, 4 ਜ਼ਖਮੀ। ਪੁਲਿਸ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਕੱਢਿਆ ਬਾਹਰ। ਸ਼ਹੀਦੀ ਦਿਹਾੜੇ ਮੌਕੇ ਊਧਮ ਸਿੰਘ ਨੂੰ ਸਜਦਾ ਕਰ ਰਿਹਾ ਦੇਸ਼। ਸੀਐਮ ਮਾਨ ਤੇ ਕੇਜਰੀਵਾਲ ਨੇ ਸੁਨਾਮ ਪਹੁੰਚ ਕੇ ਭੇਟ ਕੀਤੇ ਸ਼ਰਧਾ ਦੇ ਫੁੱਲ। ਸਿਸੋਦੀਆ ਤੇ ਅਮਨ ਅਰੋੜਾ ਨੇ ਵੀ ਕੀਤਾ ਨਮਨ। ਹਰਿਆਣਾ ਦੇ ਸਿਰਸਾ 'ਚ ਊਧਮ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ। ਸੀਐਮ ਸੈਣੀ ਨੇ ਊਧਮ ਸਿੰਘ ਦੀ ਸ਼ਹਾਦਤ ਨੂੰ ਕੀਤਾ ਯਾਦ। ਇਸ ਤੋਂ ਪਹਿਲਾਂ ਸੁਨਾਮ ਪਹੁੰਚ ਕੇ ਭੇਂਟ ਕੀਤੇ ਸ਼ਰਧਾ ਦੇ ਫੁੱਲ। ਸ਼ਹੀਦ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਤੇ ਦਲਜੀਤ ਸਿੰਘ ਦਾ ਅੰਤਿਮ ਸੰਸਕਾਰ, ਫੌਜੀ ਸਨਮਾਨਾਂ ਨਾਲ ਦਿੱਤੀ ਗਈ ਅੰਤਿਮ ਵਿਦਾਈ। ਲਦਾਖ 'ਚ ਲੈਂਡ ਸਲਾਈਡਿੰਗ 'ਚ ਹੋਏ ਸੀ ਸ਼ਹੀਦ। ਭਾਰੀ ਮੀਂਹ ਨਾਲ ਗੁਰੂਗ੍ਰਾਮ ਤੇ ਹਿਸਾਰ ਬੇਹਾਲ, ਕਈ ਇਲਾਕਿਆਂ ਨੇ ਧਾਰਿਆ ਤਲਾਬ ਦਾ ਰੂਪ। ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਖੁੱਲੀ ਪੋਲ, ਸੜਕਾਂ ਤੇ ਤੈਰਦੇ ਨਜ਼ਰ ਆਏ ਵਾਹਨ। ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਜ਼ਿਕਰ ਅੰਮ੍ਰਿਤਪਾਲ ਦੇ ਸਾਥੀਆਂ ਦੀ ਪੇਸ਼ੀ ਦਾ। ਅੰਮ੍ਰਿਤਪਾਲ ਦੇ ਸਾਥੀਆਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਔਰ ਪੁਲਿਸ ਭਾਰੀ ਸੁਰੱਖਿਆ ਦੇ ਚੱਲਦੇ ਉਹਨਾਂ ਨੂੰ ਅੰਮ੍ਰਿਤਸਰ ਅਦਾਲਤ ਦੇ ਵਿੱਚ ਲੈ ਕੇ ਪਹੁੰਚੀ। ਅੰਮ੍ਰਿਤਪਾਲ ਦੇ 9 ਸਾਥੀਆਂ ਨੂੰ ਪੇਸ਼ ਕੀਤਾ ਗਿਆ। 9 ਸਾਥੀਆਂ ਸਣੇ 38 ਮੁਲਜ਼ਮਾਂ ਦੀ ਕੁੱਲ ਪੇਸ਼ੀ ਹੋਈ ਹੈ। ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ ਦੇ ਵਿੱਚ ਇਹ ਪੇਸ਼ੀ ਸੀ। ਅੰਮ੍ਰਿਤਸਰ ਕੋਰਟ ਦੇ ਬਾਹਰ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਸੀ। ਇਹ ਕੇਸ ਅਜਨਾਲਾ ਕੋਰਟ ਤੋਂ ਅੰਮ੍ਰਿਤਸਰ ਕੋਰਟ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ, ਜਿੱਥੇ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਉਹਨਾਂ ਦੀ ਪੇਸ਼ੀ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਕੀਤੀ ਗਈ ਹੈ। ਸੋ ਅੰਮ੍ਰਿਤਸਰ ਕੋਰਟ ਦੀਆਂ ਤਸਵੀਰਾਂ ਨੇ। ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਸੀ, 9 ਉਹਨਾਂ ਦੇ ਸਾਥੀ ਸੀ ਔਰ ਕੁੱਲ 38 ਜਿਹੜੇ ਮੁਲਜ਼ਮ ਸੀ ਜਿਨ੍ਹਾਂ ਦੀ ਪੇਸ਼ੀ ਹੋਈ ਹੈ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ। ਸੋ ਅਜਨਾਲਾ ਦੇ ਵਿੱਚ ਜਿਹੜਾ ਪੁਲਿਸ ਥਾਣੇ ਤੇ ਅਟੈਕ ਹੋਇਆ ਸੀ, ਉਸ ਮਾਮਲੇ ਦੇ ਵਿੱਚ ਸਾਰੇ ਅੰਮ੍ਰਿਤਪਾਲ ਦੇ ਸਾਥੀ ਜੇਲ੍ਹ ਦੇ ਵਿੱਚ ਬੰਦ ਨੇ ਔਰ ਅੱਜ ਉਹਨਾਂ ਨੂੰ ਭਾਰੀ ਸੁਰੱਖਿਆ ਵਿਵਸਥਾ ਦੇ ਵਿੱਚ ਅੰਮ੍ਰਿਤਸਰ ਕੋਰਟ ਲਿਆਂਦਾ ਗਿਆ ਸੀ। 38 ਕੁੱਲ ਮੁਲਜ਼ਮ ਨੇ ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਬਾਜੇਕੇ ਸਹਿਤ 9 ਅੰਮ੍ਰਿਤਪਾਲ ਦੇ ਸਾਥੀ ਨੇ ਜਿਨ੍ਹਾਂ ਨੂੰ dibrugarh ਜੇਲ੍ਹ ਤੋਂ NSA ਹਟਾਉਣ ਤੋਂ ਬਾਅਦ ਪੰਜਾਬ ਲਿਆਂਦਾ ਗਿਆ ਸੀ ਔਰ ਇਸ ਵੇਲੇ ਪੰਜਾਬ ਦੀ ਜੇਲ੍ਹ ਦੇ ਵਿੱਚ ਬੰਦ ਨੇ। ਇਹਨਾਂ ਸਾਰਿਆਂ ਦੀ ਪੇਸ਼ੀ ਹੋਈ ਹੈ। ਪ੍ਰਧਾਨ ਮੰਤਰੀ ਬਾਜੇਕੇ ਮੀਡੀਆ ਕਰਮੀਆਂ ਨੂੰ ਕੁਝ ਬੋਲਦੇ ਵੀ ਨਜ਼ਰ ਆਏ ਅਦਾਲਤ ਦੇ ਬਾਹਰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਔਰ ਹੋਰ ਕਈਆਂ ਦੇ ਜਿਹੜੇ ਬਿਆਨ ਸੀ ਵਰਿੰਦਰ ਖੋਸਾ, ਇਹਨਾਂ ਦਾ ਬਿਆਨ ਸੀ ਜਿਹਦੇ ਵਿੱਚ ਇਹਨਾਂ ਨੇ ਜਿਹੜੀ dibrugarh ਜੇਲ੍ਹ ਦੇ ਵਿੱਚ ਨਸ਼ੇ ਕਰਨ ਦੀ ਗੱਲ ਕਹੀ ਸੀ, ਉਸ ਬਿਆਨ ਬਾਰੇ ਵੀ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਸਾਡੇ ਤੋਂ ਬਿਆਨ ਲਏ ਨੇ ਔਰ ਸਾਡੇ ਦਸਤਖਤ ਕਰਵਾਏ ਨੇ। ਇਸ ਤਰੀਕੇ ਦੇ ਬਿਆਨ ਪ੍ਰਧਾਨ ਮੰਤਰੀ ਬਾਜੇਕੇ ਜਾਂ ਹੋਰ ਜਿਹੜੇ ਸਾਥੀ ਨੇ ਉਹ ਦਿੰਦੇ ਨਜ਼ਰ ਆਏ ਨੇ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਜੀਵ, 38 ਜਣਿਆਂ ਦੀ ਪੇਸ਼ੀ ਆਪਣੇ ਆਪ 'ਚ ਕਾਫੀ ਚੈਲੰਜਿੰਗ ਹੁੰਦਾ ਹੈ ਸਿਕਿਉਰਿਟੀ ਪੁਆਇੰਟ ਆਫ View ਨਾਲ, ਪਰ ਕੀ ਕਿਸੇ ਨੇ ਕੋਈ ਗੱਲਬਾਤ ਕੀਤੀ, ਕੋਈ ਗੱਲ ਕਹੀ ਜਿਹੜੇ 9 ਜਣੇ ਵੀ ਅੰਮ੍ਰਿਤਪਾਲ ਦੇ ਸਾਥੀ ਪੇਸ਼ ਹੋਏ ਨੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਚਾਹੇ ਅੰਮ੍ਰਿਤਪਾਲ ਦੀ ਚੈਟ ਨੂੰ ਲੈ ਕੇ ਹੋਵੇ ਪੁਰਾਣੀ ਜਾਂ ਜੇਲ੍ਹ ਦੇ ਵਿੱਚ ਨਸ਼ੇ ਦਾ ਸੇਵਨ ਕਰਨ ਨੂੰ ਲੈ ਕੇ ਹੋਵੇ, ਇਸ ਦੀ ਬਹੁਤ ਜ਼ਿਆਦਾ ਚਰਚਾ ਹੁੰਦੀ ਰਹੀ ਹੈ ਔਰ ਡਾਕੂਮੈਂਟ ਤੱਕ ਜਿਹੜੇ ਸੀ ਉਹ ਸਾਹਮਣੇ ਆਏ ਸੀ। ਪਰ ਹੁਣ ਐਕਚੁਅਲ ਦੇ ਵਿੱਚ ਉਹਨਾਂ ਦੇ ਜਿਹੜੇ ਸਾਥੀ ਨੇ ਕੀ ਉਹ ਕੁਝ ਕਹਿੰਦੇ ਨਜ਼ਰ ਆਏ ਨੇ ਔਰ ਕੀ ਕੋਰਟ ਦੇ ਵਿੱਚ ਅੱਜ ਤਰਕ ਵਿਤਰਕ ਰਹੇ ਨੇ?
ਬਿਲਕੁਲ ਵਿਜੇ, ਪਹਿਲਾਂ ਤਾਂ ਇਹ ਦੱਸਣਾ ਮੈਂ ਚਾਹੁੰਦਾ ਕਿ ਪਹਿਲਾਂ ਇਸ ਕੇਸ ਦੀ ਜਿਹੜੀ ਪੈਰਵਾਈ ਹੈ ਉਹ ਅਜਨਾਲਾ ਕੋਰਟ ਦੇ ਵਿੱਚ ਹੁੰਦੀ ਸੀ, ਪਰ ਜਦੋਂ ਪੁਲਿਸ ਵੱਲੋਂ ਚਲਾਨ ਪੇਸ਼ ਕੀਤਾ ਗਿਆ ਔਰ ਉਸ ਦੇ ਵਿੱਚ ਜਿਹੜੀਆਂ ਧਾਰਾਵਾਂ ਦਾ ਜ਼ਿਕਰ ਹੋ ਰਿਹਾ, ਤਾਂ ਅੱਜ ਅੰਮ੍ਰਿਤਸਰ ਜੋ ਹੈ ਕੋਰਟ ਦੇ ਵਿੱਚ ਇਸ ਕੇਸ ਨੂੰ ਕਮਿਟ ਕੀਤਾ ਗਿਆ, ਕਿਉਂਕਿ ਜਦੋਂ 307 ਵਰਗੀਆਂ ਧਾਰਾਵਾਂ ਲੱਗਦੀਆਂ ਨੇ, ਜਦੋਂ ਚਾਰਜ ਫਰੇਮ ਹੋਣੇ ਹੁੰਦੇ ਨੇ, ਤਾਂ ਉਦੋਂ ਸੈਸ਼ਨ ਕੋਰਟ ਦੇ ਵਿੱਚ ਅਜਿਹੇ ਜਿਹੜੇ ਮਾਮਲੇ ਦੀ ਸੁਣਵਾਈ ਕੀਤੀ ਜਾਂਦੀ। ਤਾਂ ਅੱਜ ਇਸ ਦੀ ਅੰਮ੍ਰਿਤਸਰ ਕੋਰਟ ਦੇ ਵਿੱਚ ਪਹਿਲੀ ਤਰੀਕ ਹੈ। 38 ਕੁੱਲ ਮੁਲਜ਼ਮ ਨੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਪੇਸ਼ ਕੀਤਾ ਜਾਣਾ ਔਰ ਇਹਨਾਂ ਦੀ ਪੇਸ਼ੀ ਦੇ ਦੌਰਾਨ ਕਿਉਂਕਿ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਪੁਲਿਸ ਦੀ ਹੈ, ਤਾਂ ਭਾਰੀ ਪੁਲਿਸ ਫੋਰਸ ਕੋਰਟ ਕੰਪਲੈਕਸ ਦੇ ਵਿੱਚ ਜੋ ਹੈ ਤੈਨਾਤ ਕੀਤੀ ਗਈ। ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ ਕਿ ਤੁਸੀਂ ਦੇਖ ਸਕਦੇ ਕਿ ਵੱਖ-ਵੱਖ ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਕੋਰਟ ਕੰਪਲੈਕਸ ਦੇ ਹਰ ਪਾਸੇ ਤੈਨਾਤ ਕੀਤੀਆਂ ਗਈਆਂ ਨੇ। ਔਰ ਇਹ ਜਿਹੜੀ ਦੂਸਰੀ ਐਂਟਰੀ, ਹਾਲਾਂਕਿ ਮੇਨ ਜਿਹੜੀ ਐਂਟਰੈਂਸ ਹੈ ਉਧਰੋਂ ਇਹਨਾਂ ਮੁਲਜ਼ਮਾਂ ਨੂੰ ਨਹੀਂ ਲਿਜਾਇਆ ਗਿਆ ਔਰ ਕੁੱਲ 38 ਮੁਲਜ਼ਮ ਨੇ ਜਿਨ੍ਹਾਂ ਦੇ ਵਿੱਚੋਂ 9 ਉਹ ਨੇ ਜਿਹੜੇ ਕਿ dibrugarh ਜੇਲ੍ਹ ਦੇ ਵਿੱਚ ਬੰਦ ਸੀ, ਜਿਨ੍ਹਾਂ ਨੂੰ ਪੰਜਾਬ ਪੁਲਿਸ ਜੋ ਹੈ ਅੰਮ੍ਰਿਤਸਰ ਲਿਆਉਣ ਤੋਂ ਬਾਅਦ ਉਹਨਾਂ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਲਿਆ ਗਿਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪਰ ਅੱਜ ਇਹ ਜਿਹੜੇ 38 ਦੇ 38 ਮੁਲਜ਼ਮ ਨੇ ਉਹਨਾਂ ਨੂੰ ਇੱਥੇ ਪੇਸ਼ ਕਰਨ ਦੇ ਦੌਰਾਨ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੋਈ ਗੱਲਬਾਤ ਹੋਈ, ਤਾਂ ਜਿਹੜੇ ਵਕੀਲ ਨੇ ਰਿਤੂ ਰਾਜ ਸਿੰਘ, ਉਹਨਾਂ ਦੇ ਨਾਲ ਖੁੱਲ੍ਹ ਕੇ ਇਸ ਬਾਰੇ ਗੱਲਬਾਤ ਕੀਤੀ ਗਈ ਔਰ ਜਿਹੜੇ ਕੁਝ ਦਿਨਾਂ ਤੋਂ ਕੁਝ ਜਿਹੜੇ ਅਸੀਂ ਕਹਿ ਸਕਦੇ ਕਿ ਜਿਹੜਾ ਚਲਾਨ ਪੇਸ਼ ਕੀਤਾ ਗਿਆ ਉਸ ਦੇ ਕੁਝ ਹਿੱਸਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਔਰ ਉਸ ਵਾਇਰਲ ਹੋਣ ਵਾਲਾ ਜਿਹੜਾ ਹਿੱਸਾ ਉਸ ਦੇ ਵਿੱਚ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਨੇ, ਹੋਰ ਜਿਹੜਾ ਵਰਿੰਦਰ ਫੌਜੀ ਹੈ ਉਸ ਦੇ ਬਿਆਨ ਨੇ ਕਿ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ Amritpal Singh ਜੋ ਹੈ ਉਹ ਨਸ਼ੇ ਦਾ ਆਦੀ ਹੈ। ਤਾਂ ਉਸ ਚੀਜ਼ ਨੂੰ ਲੈ ਕੇ ਜਿਹੜੇ ਵਕੀਲ ਨੇ ਇਹ ਗੱਲ ਕਹੀ ਕਿ ਜਿਹੜਾ ਪੂਰਾ ਮਾਮਲਾ ਹੈ ਉਹ ਅਜਨਾਲਾ ਥਾਣੇ ਦੇ ਉੱਤੇ ਹਮਲੇ ਦੇ ਨਾਲ ਜੁੜਿਆ ਹੋਇਆ ਹੈ। ਪੁਲਿਸ ਨੇ ਬਾਅਦ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੀ ਗੱਲ ਕਹੀ, ਪਰ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਧਾਰਾ 307 ਜਾਂ ਹਥਿਆਰਾਂ ਨੂੰ ਲੈ ਕੇ ਕਰਨ ਦੀ ਬਜਾਏ ਜਿਹੜਾ ਚਲਾਨ ਪੇਸ਼ ਕੀਤਾ ਗਿਆ ਉਸ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਕਿ Amritpal Singh ਨਸ਼ੇ ਦਾ ਆਦੀ ਹੈ, ਉਹ ਵੱਖ-ਵੱਖ ਤਰ੍ਹਾਂ ਦੇ ਨਸ਼ੇ ਕਰਦਾ ਹੈ। ਤਾਂ ਇਹ ਇੱਕ ਉਹਨਾਂ ਦਾ ਕਹਿਣਾ ਕਿ ਪੁਲਿਸ ਵੱਲੋਂ ਡਾਇਵਰਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ Amritpal Singh ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਦੇ ਨਾਲ ਹੀ ਜੋ ਪ੍ਰਧਾਨ ਮੰਤਰੀ ਬਾਜੇਕੇ ਜਿਸ ਦੇ ਉਹ ਬਿਆਨ ਦੱਸੇ ਜਾ ਰਹੇ ਨੇ, ਉਸ ਦੇ ਹਵਾਲੇ ਤੋਂ ਇਹ ਜਿਹੜਾ ਦਾਅਵਾ ਕੀਤਾ ਗਿਆ ਕਿ ਉਸਨੇ ਇਹ ਸਾਰੀਆਂ ਚੀਜ਼ਾਂ ਜੋ ਹੈ ਪੁਲਿਸ ਦੇ ਸਾਹਮਣੇ ਕਬੂਲੀਆਂ ਨੇ। ਤਾਂ ਪ੍ਰਧਾਨ ਮੰਤਰੀ ਬਾਜੇਕੇ, ਜਿਸ ਦਾ ਅਸਲ ਨਾਮ ਭਗਵੰਤ ਸਿੰਘ ਹੈ, ਤਾਂ ਉਸ ਨੂੰ ਜਦੋਂ ਪੁਲਿਸ ਇੱਥੇ ਲੈ ਕੇ ਪਹੁੰਚਦੀ ਹੈ ਤਾਂ ਉਹ ਕੈਮਰਿਆਂ ਦੇ ਸਾਹਮਣੇ ਉਸ ਵੱਲੋਂ ਸਿੱਧੇ ਤੌਰ ਤੇ ਇਹੀ ਗੱਲ ਕਹੀ ਗਈ ਕਿ ਇੱਕ ਦਬਾਅ ਬਣਾਇਆ ਗਿਆ ਸੀ ਉਹਨਾਂ ਦੇ ਉੱਤੇ ਔਰ ਜਾਣਬੁੱਝ ਕੇ ਅਜਿਹੇ ਬਿਆਨ ਜਿਹੜੇ ਨੇ ਉਹ ਦਵਾਏ ਗਏ ਸੀ, ਜਦ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਬਿਆਨ ਜਿਹੜੇ ਨੇ ਉਹ ਝੂਠੇ ਨੇ।
ਜੀ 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 ਜੀ
ਤਾਂ ਹੁਣ ਅਦਾਲਤ ਉਸ ਚੀਜ਼ ਨੂੰ ਕਿੱਦਾਂ ਦੇਖਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।
ਠੀਕ ਹੈ, ਠੀਕ ਹੈ, ਧੰਨਵਾਦ ਰਜੀਵ ਇਸ ਪੂਰੀ ਜਾਣਕਾਰੀ ਦੇ ਲਈ।
ਜੀ ਵਿਜੇ।
ਤਾਂ ਅੰਮ੍ਰਿਤਪਾਲ ਦੇ ਸਾਥੀਆਂ ਦੀ ਪੇਸ਼ੀ ਹੋਈ ਹੈ, ਪ੍ਰਧਾਨ ਮੰਤਰੀ ਬਾਜੇਕੇ ਦੀ ਪੇਸ਼ੀ ਹੋਈ ਹੈ ਔਰ ਡੀਜੀਪੀ ਦਾ ਇੱਕ ਟਵੀਟ ਹੈ, ਉਸ ਦਾ ਅਸੀਂ ਜ਼ਿਕਰ ਕਰਾਂਗੇ। ਪਹਿਲਾਂ ਇਹ ਤਸਵੀਰਾਂ ਅਸੀਂ ਅੰਮ੍ਰਿਤਸਰ ਕੋਰਟ ਤੋਂ ਦਿਖਾ ਰਹੇ ਹਾਂ, ਜਿੱਥੇ ਅੰਮ੍ਰਿਤਪਾਲ ਦੇ 9 ਔਰ ਕੁੱਲ 9 ਸਾਥੀ ਔਰ ਕੁੱਲ 38 ਮੁਲਜ਼ਮਾਂ ਨੂੰ ਇਸ ਮਾਮਲੇ 'ਚ ਪੇਸ਼ ਕੀਤਾ ਗਿਆ ਸੀ। ਤੇ ਹੁਣ ਜ਼ਿਕਰ ਪੰਜਾਬ ਦੇ ਡੀਜੀਪੀ ਵੱਲੋਂ ਕੀਤੇ ਗਏ ਟਵੀਟ ਦਾ, ਜਿਸ ਦੇ ਵਿੱਚ ਉਹਨਾਂ ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲਣ ਦਾ ਜ਼ਿਕਰ ਕੀਤਾ ਹੈ। ਇੱਕ ਟਰਾਮਾਡੋਲ ਬਣਾਉਣ ਵਾਲੀ ਫੈਕਟਰੀ ਤੇ ਛਾਪੇਮਾਰੀ ਕੀਤੀ ਗਈ, 6 ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ 70,000 ਤੋਂ ਵੱਧ ਟਰਾਮਾਡੋਲ ਦੀਆਂ ਗੋਲੀਆਂ ਤੇ 7,65,000 ਦੀ ਨਕਦੀ ਬਰਾਮਦ ਕੀਤੀ ਗਈ ਹੈ। 325 ਕਿਲੋ ਰਾਅ ਮਟੀਰੀਅਲ ਜ਼ਬਤ ਕੀਤਾ ਗਿਆ ਹੈ। ਨਸ਼ੇ ਦੀਆਂ ਗੋਲੀਆਂ ਦੀ ਔਰ ਨਸ਼ਾ ਬਣਾਉਣ ਵਾਲੇ ਸਮਾਨ ਦੀ ਇੱਕ ਵੱਡੀ ਰਿਕਵਰੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਫੈਕਟਰੀ ਤੇ ਛਾਪਾ ਮਾਰ ਕੇ 6 ਮੁਲਜ਼ਮ ਅਰੈਸਟ ਕੀਤੇ ਗਏ। ਤੇ ਬੇਅਦਬੀ ਦੇ ਖਿਲਾਫ ਬਿੱਲ ਤੇ ਬਣੀ ਸਿਲੈਕਟ ਕਮੇਟੀ ਨੇ ਹੁਣ ਜਨਤਕ ਸੁਝਾਅ ਮੰਗੇ ਨੇ ਔਰ 31 ਅਗਸਤ ਤੱਕ ਦਾ ਸਮਾਂ ਦਿੱਤਾ ਗਿਆ ਕਿ 31 ਅਗਸਤ ਤੱਕ ਲੋਕ ਆਪਣੇ ਸੁਝਾਅ ਭੇਜ ਸਕਦੇ ਨੇ। ਲੋਕ ਆਪਣੇ ਹਲਕੇ ਦੇ ਵਿਧਾਇਕ ਨੂੰ WhatsApp ਤੇ ਡਾਕ ਰਾਹੀਂ ਆਪਣੇ ਸੁਝਾਅ ਦੇ ਸਕਦੇ ਨੇ। ਕਮੇਟੀ ਨੇ ਇੱਕ WhatsApp number ਵੀ ਜਾਰੀ ਕੀਤਾ ਹੈ। ਨੰਬਰ ਹੈ 8054495560, 80544 95560 ਇਹ ਨੰਬਰ ਹੈ WhatsApp number, ਜਿਸ ਤੇ ਲੋਕ ਆਪਣੇ ਸੁਝਾਅ ਭੇਜ ਸਕਦੇ ਨੇ, ਜਨਤਾ ਆਪਣੇ ਸੁਝਾਅ ਭੇਜ ਸਕਦੀ ਹੈ। ਜਿਹੜਾ ਸਿਲੈਕਟ ਕਮੇਟੀ ਦੇ ਕੋਲ ਇਹ ਬਿੱਲ ਗਿਆ, ਬੇਅਦਬੀ ਦੇ ਖਿਲਾਫ ਕਿਸ ਤਰੀਕੇ ਦੀਆਂ ਤਜਵੀਜ਼ਾਂ ਹੋਣੀਆਂ ਚਾਹੀਦੀਆਂ ਨੇ, ਲੋਕਾਂ ਦੀ ਡਿਮਾਂਡ ਕੀ ਹੈ ਔਰ ਕੀ ਉਹ ਚਾਹੁੰਦੇ ਨੇ, ਉਹ ਆਪਣੇ ਸੁਝਾਅ ਭੇਜ ਸਕਦੇ ਨੇ। ਚਾਰ ਭਾਸ਼ਾਵਾਂ ਦੇ ਵਿੱਚ ਸੁਝਾਅ ਭੇਜੇ ਜਾ ਸਕਦੇ ਨੇ: ਪੰਜਾਬੀ, ਹਿੰਦੀ, ਅੰਗਰੇਜ਼ੀ ਤੇ ਉਰਦੂ। ਇਹਨਾਂ ਚਾਰ ਭਾਸ਼ਾਵਾਂ ਦੇ ਵਿੱਚ ਕੋਈ ਵੀ ਵਿਅਕਤੀ ਆਪਣੇ ਸੁਝਾਅ ਦੇ ਸਕਦਾ ਹੈ। 6 ਮਹੀਨਿਆਂ ਦੇ ਵਿੱਚ ਕਮੇਟੀ ਨੇ ਇਸ ਕਾਨੂੰਨ ਤੇ ਆਪਣਾ ਡਰਾਫਟ ਤਿਆਰ ਕਰਨਾ ਹੈ। ਧਾਰਮਿਕ ਸਥਾਨਾਂ ਦੇ ਆਗੂਆਂ ਤੋਂ ਵੀ ਸੁਝਾਅ ਲਏ ਜਾਣਗੇ। ਹਰ ਮੰਗਲਵਾਰ ਇਸ ਕਮੇਟੀ ਦੀ ਮੀਟਿੰਗ ਹੋਇਆ ਕਰੇਗੀ। ਇੱਕ ਈਮੇਲ ਵੀ ਦਿੱਤਾ ਗਿਆ, ਈਮੇਲ ਤੇ ਵੀ ਆਪਣੇ ਸੁਝਾਅ ਭੇਜੇ ਜਾ ਸਕਦੇ ਹੈ WhatsApp ਤੋਂ ਇਲਾਵਾ, ਔਰ ਈਮੇਲ ਹੈ secy/vs/punjab.nic.in, ਇਹ ਈਮੇਲ ਐਡਰੈਸ ਹੈ। ਇਸ ਤੋਂ ਇਲਾਵਾ pvs.legislation, ਯਾਨੀ PVS Punjab Vidhan Sabha, pvs.legislation@gmail.com, ਇਹ ਵੀ ਈਮੇਲ ਆਈਡੀ ਹੈ ਜਿਸ ਤੇ ਆਪਣੇ ਸੁਝਾਅ ਭੇਜੇ ਜਾ ਸਕਦੇ।
ज्यादा इन 10 वर्षों में काम हुआ है। 289 कोल्ड चेन और वैल्यू एडेड इंफ्रा के प्रोजेक्ट्स कंप्लीट हुए। 305 food processing and preservation projects complete हुए। ऑपरेशन ग्रीन्स चालू हुआ, उसमें 10 प्रोजेक्ट्स कंप्लीट हुए। R&D के 225 प्रोजेक्ट्स कंप्लीट हुए और 20 पैटेंट्स का कॉमर्शियलाइजेशन, 20 पैटेंट्स आए और 52 न्यू टेक्नोलॉजीज डेवलप हुई। ये सारा इन 10 वर्षों में हुआ है, जो कि अभूतपूर्व है, जो अपने आप में एक बहुत बड़ी उपलब्धि है और देश के किसानों के लिए एक इनकम बढ़ाने का बहुत अच्छा सोर्स है और मिडिल क्लासेस के लिए कॉस्ट रिडक्शन का, अच्छी क्वालिटी ऑफ फूड लाने का एक बड़ा सोर्स है। मैं साथियों तीसरे फैसले पे आता हूं। इटारसी से नागपुर फोर्थ लाइन बनाने का आज माननीय प्रधानमंत्री जी ने अप्रूवल दिया है। ये बहुत ही इंपॉर्टेंट प्रोजेक्ट है। दिल्ली से चेन्नई का जो हाई डेंसिटी नेटवर्क है और मुंबई से हावड़ा का जो हाई डेंसिटी नेटवर्क है, इन दोनों के नेटवर्क्स के इंटरसेक्शन के पॉइंट पे ये इटारसी से नागपुर वाला सेक्शन आता है। यहाँ पे कैपेसिटी बढ़ानी इसीलिए जरूरी है कि ये एक पॉइंट ऐसा है जैसे नॉर्थ से साउथ, ईस्ट से वेस्ट, वेस्ट से ईस्ट, साउथ से नॉर्थ, सारी गाड़ियां इस सेक्शन से जाती हैं। अगर आप देखो, बिल्कुल देश के सेंटर में आता है ये इटारसी से नागपुर का ये सेक्शन। ये ऊपर ग्वालियर से होते हुए नॉर्थ से साउथ वाली गाड़ियां आती है और इधर मनमाड से होते हुए ईस्ट से वेस्ट वाली गाड़ियां जाती है। ऑलरेडी इटारसी से नागपुर के बीच में डबल लाइन है, थर्ड लाइन का काम चल रहा है और अभी ये फोर्थ लाइन आज सैंक्शन हुई है। फोर्थ लाइन के होने से वो एरिया पूरा डीकंजेस्ट हो जाएगा, वहां पे और ट्रैफिक फ्लो हो पाएगा और कैपेसिटी बढ़ेगी। मैं इसमें आपको स्पेसिफिकली बताता हूं, कैपेसिटी बढ़ेगी करीब 10।
ਕੇਂਦਰੀ ਕੈਬਨਿਟ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ। ਕੇਂਦਰੀ ਕੈਬਨਿਟ ਤੋਂ ਬਾਅਦ ਜਾਣਕਾਰੀ ਦਿੱਤੀ ਜਾ ਰਹੀ ਹੈ ਫੈਸਲਿਆਂ ਦੀ। ਜੋ ਫੈਸਲੇ ਕੇਂਦਰੀ ਕੈਬਨਿਟ ਦੇ ਵਿੱਚ ਲਏ ਗਏ ਨੇ, ਉਸ ਬਾਰੇ ਪ੍ਰੈਸ ਬਰੀਫਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਫੈਸਲਿਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਮਾਲ ਮਹਿਕਮੇ ਦੀ। ਮਾਲ ਮਹਿਕਮੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਰਜਿਸਟਰੀ ਕਲਰਕ ਨੇ, ਉਹਨਾਂ ਦਾ ਤਬਾਦਲਾ ਹੁਣ ਕੀਤਾ ਜਾਣਾ ਹੈ। ਤਹਿਸੀਲਾਂ ਦੇ ਵਿੱਚੋਂ ਰਿਸ਼ਵਤਖੋਰੀ ਖਤਮ ਕਰਨ ਨੂੰ ਲੈ ਕੇ ਮਾਲ ਵਿਭਾਗ ਦਾ ਇਹ ਵੱਡਾ ਫੈਸਲਾ ਹੈ ਕਿ ਲੰਮੇ ਸਮੇਂ ਤੋਂ ਜਿਹੜੇ ਤੈਨਾਤ ਨੇ, ਸਾਲਾਂ ਬੱਧੀ ਜਿਹੜੇ ਰਜਿਸਟਰੀ ਕਲਰਕ ਨੇ, ਇੱਕੋ ਹੀ ਜਗ੍ਹਾ ਤੇ ਬੈਠੇ ਨੇ, ਉਹਨਾਂ ਦੇ ਹੁਣ ਤਬਾਦਲੇ ਕਰਨ ਦੇ ਹੁਕਮ ਦਿੱਤੇ ਗਏ ਨੇ, ਕਿਉਂਕਿ ਮਾਲ ਵਿਭਾਗ ਇਹ ਮੰਨਦਾ ਹੈ, ਮਾਲ ਵਿਭਾਗ ਦੇ ਸੀਨੀਅਰ ਅਧਿਕਾਰੀ ਇਹ ਮੰਨਦੇ ਨੇ ਕਿ ਰਿਸ਼ਵਤਖੋਰੀ ਦੀ ਜੜ ਜਿਹੜੀ ਹੈ ਉਹ ਹੇਠਲੇ ਲੈਵਲ ਤੱਕ ਵੀ ਫੈਲੀ ਹੋਈ ਹੈ ਔਰ ਜੇ ਉੱਪਰਲੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਬਦਲ ਵੀ ਦਿੱਤੇ ਗਏ ਤਾਂ ਜਿਹੜੇ ਰਜਿਸਟਰੀ ਕਲਰਕ ਦੇ ਨੈਕਸਸ ਨੇ, ਉਸ ਲੈਵਲ ਤੇ ਨੈਕਸਸ ਨੇ, ਉਹਨਾਂ ਨੂੰ ਹਲੇ ਵੀ ਠੱਲ ਨਹੀਂ ਪੈ ਸਕੀ, ਜਿਸ ਕਰਕੇ ਹੁਣ ਰਜਿਸਟਰੀ ਕਲਰਕਾਂ ਦੇ ਵੀ ਤਬਾਦਲੇ ਕੀਤੇ ਜਾ ਰਹੇ ਨੇ। ਔਰ ਬਕਾਇਦਾ ਹੁਕਮਾਂ ਦੇ ਵਿੱਚ ਲਿਖਿਆ ਗਿਆ ਕਿ ਜਿਨ੍ਹਾਂ ਦਾ ਸੇਵਾ ਕਾਲ 7 ਸਾਲ ਤੋਂ ਘੱਟ ਹੈ, ਯਾਨੀ ਜਿਹੜੇ ਯੰਗਸਟਰਸ ਨੇ, ਨਵੇਂ ਭਰਤੀ ਹੋਏ ਨੌਜਵਾਨ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਜਾਣ। ਔਰ ਖਾਸ ਕਰਕੇ ਇਹ ਵੀ ਸੂਤਰਾਂ ਤੋਂ ਖਬਰਾਂ ਨੇ ਕਿ ਜਿਹੜੀਆਂ ਲੜਕੀਆਂ ਨੇ, ਨਵੀਆਂ ਭਰਤੀ ਵੀ ਨੇ, ਉਹਨਾਂ ਲੜਕੀਆਂ ਨੂੰ ਜ਼ਿਆਦਾ ਜ਼ਿੰਮੇਵਾਰੀ ਦਿੱਤੀ ਜਾਵੇ, ਕਿਉਂਕਿ ਉੱਥੇ ਨੈਕਸਸ ਬਣਨ ਦੇ ਚਾਂਸਸ ਨਹੀਂ ਹੁੰਦੇ ਜਾਂ ਦਲਾਲ ਜਿਹੜੇ ਹੁੰਦੇ ਨੇ, ਇਹੋ ਜਿਹੇ ਦਫ਼ਤਰਾਂ 'ਚ ਤੁਰੇ ਫਿਰਦੇ ਨੇ, ਉਹ ਲੜਕੀਆਂ ਤੱਕ ਅਪਰੋਚ ਨਹੀਂ ਕਰਦੇ, ਘੱਟ ਕਰਦੇ ਨੇ ਉੱਥੋਂ ਤੱਕ। ਇਸ ਕਰਕੇ ਇਹ ਵੀ ਕੋਸ਼ਿਸ਼ ਕੀਤੀ ਜਾਏਗੀ ਤਹਿਸੀਲਾਂ ਦੇ ਵਿੱਚ ਚੱਲਦੀ ਜਾਂ ਰਜਿਸਟਰੀਆਂ ਦੇ ਵਿੱਚ ਹੁੰਦੀ ਰਿਸ਼ਵਤਖੋਰੀ ਨੂੰ ਰੋਕਣ ਨੂੰ ਲੈ ਕੇ। ਤੇ ਪੰਜਾਬ 'ਚ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਲਦ ਹੋਣਗੀਆਂ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਐਡੀਸ਼ਨਲ ਡਿਪਟੀ ਕਮਿਸ਼ਨਰਸ ਨੂੰ ਇੱਕ ਚਿੱਠੀ ਲਿਖੀ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਦਿੱਤੇ ਗਏ ਨੇ। ਸਾਰੇ ਏਡੀਸੀਜ਼ ਨੂੰ ਇਹ ਆਰਡਰ ਕੀਤੇ ਗਏ ਨੇ ਕਿ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਏ ਜਾਣ ਔਰ 5 ਅਕਤੂਬਰ ਤੋਂ ਪਹਿਲਾਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਪੰਜਾਬ 'ਚ ਕੈਂਸਰ ਦਾ ਪੈਟ ਸਕੈਨ ਹੁਣ ਮੁਫਤ ਹੋਏਗਾ, ਇਹ ਐਲਾਨ ਸਰਕਾਰ ਵੱਲੋਂ ਕੀਤਾ ਗਿਆ। ਆਉਣ ਵਾਲੇ 3-4 ਮਹੀਨਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕਰ ਦਿੱਤੀ ਜਾਏਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਪੈਟ ਸਕੈਨ ਫਿਲਹਾਲ ਕਾਫੀ ਮਹਿੰਗਾ ਹੁੰਦਾ ਹੈ ਔਰ ਕੈਂਸਰ ਦੇ ਲਈ ਇਹ ਟੈਸਟ, ਇਹ ਸਕੈਨ ਕਰਾਉਣਾ ਜ਼ਰੂਰੀ ਹੁੰਦਾ ਹੈ, ਜਿਸ ਕਰਕੇ ਲੋਕਾਂ ਤੇ ਬਹੁਤ ਵੱਡਾ ਬੋਝ ਪੈਂਦਾ ਹੈ ਜਿਹੜੇ ਇਸ ਬਿਮਾਰੀ ਤੋਂ ਪੀੜਿਤ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਇਸ ਬਿਮਾਰੀ ਦਾ ਸ਼ੱਕ ਹੁੰਦਾ, ਜਿਨ੍ਹਾਂ ਨੂੰ ਕਰਾਉਣਾ ਪੈਂਦਾ, ਉਹਨਾਂ ਦੇ ਲਈ ਹੁਣ ਇਹ ਸਹੂਲਤ ਜਿਹੜੀ ਹੈ ਇਹ ਸ਼ੁਰੂ ਹੋ ਜਾਏਗੀ ਕਿ ਪੰਜਾਬ ਦੇ ਵਿੱਚ PET scan free of cost, ਮੁਫਤ ਕੀਤਾ ਜਾਏਗਾ।
ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਵਿੱਚ ਸ਼ਹੀਦ ਦਲਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਜੱਦੀ ਪਿੰਡ ਸ਼ਮਸ਼ੇਰਪੁਰ 'ਚ ਦਲਜੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਦੋ ਭਰਾਵਾਂ ਤੇ ਦੋ ਭੈਣਾਂ 'ਚ ਸਭ ਤੋਂ ਦਲਜੀਤ ਸਿੰਘ ਛੋਟਾ ਸੀ। 7 ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਔਰ ਚਟਾਨ ਡਿੱਗਣ ਨਾਲ ਇਹਨਾਂ ਦੀ ਜਾਨ ਗਈ ਹੈ ਲੇਹ ਲਦਾਖ ਦੇ ਵਿੱਚ। ਉਧਰ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ, ਉਹਨਾਂ ਨੂੰ ਵੀ ਪਠਾਨਕੋਟ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਜੱਦੀ ਘਰ ਅੰਤਿਮ ਵਿਦਾਈ ਦਿੱਤੀ ਗਈ ਹੈ। ਲਦਾਖ ਦੀ ਗਲਵਾਨ ਘਾਟੀ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਔਰ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਤੇ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਜਵਾਨ ਦਲਜੀਤ ਸਿੰਘ ਸ਼ਹੀਦ ਹੋਏ ਨੇ। ਤਿੰਨ ਹੋਰ ਜਵਾਨਾਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਗਈ ਹੈ ਸਰਕਾਰ ਵੱਲੋਂ ਔਰ ਕਿਹਾ ਗਿਆ ਕਿ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਸੀਐਮ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਨੇ ਟਵੀਟ ਕੀਤਾ ਹੈ ਕਿ ਲਦਾਖ ਦੀ ਗਲਵਾਨ ਘਾਟੀ 'ਚ ਹੋਈ ਲੈਂਡ ਸਲਾਈਡਿੰਗ 'ਚ ਪਠਾਨਕੋਟ ਦੇ ਜਵਾਨ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਤੇ ਗੁਰਦਾਸਪੁਰ ਦੇ ਸ਼ਮਸ਼ੇਰਪੁਰ ਦੇ ਦਲਜੀਤ ਸਿੰਘ ਦੇ ਸ਼ਹੀਦ ਹੋਣ ਤੇ ਤਿੰਨ ਹੋਰ ਜਵਾਨਾਂ ਦੀ ਜ਼ਖਮੀ ਹੋਣ ਦੀ ਦੁਖਦਾਈ ਖਬਰ ਮਿਲੀ। ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਦਿਲੋਂ ਹਮਦਰਦੀ ਅਤੇ ਜ਼ਖਮੀ ਹੋਏ ਜਵਾਨਾਂ ਦੇ ਜਲਦ ਠੀਕ ਹੋਣ ਦੀ ਅਰਦਾਸ ਕਰਦੇ ਹਾਂ। ਸੀਐਮ ਨੇ ਲਿਖਿਆ ਹੈ ਕਿ ਸਰਕਾਰ ਵੱਲੋਂ ਵਾਅਦੇ ਮੁਤਾਬਕ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਏਗੀ। ਤੇ ਹੁਣ ਜ਼ਿਕਰ ਸੰਸਦ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦਾ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਮੋਦੀ ਤੇ ਮੁੜ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਟਰੰਪ ਨੇ 30-32 ਵਾਰ ਸੀਜ਼ ਫਾਇਰ ਦਾ ਦਾਅਵਾ ਕੀਤਾ ਹੈ। ਹੁਣ ਟਰੰਪ ਨੇ ਕਿਹਾ ਕਿ ਉਹ 25% ਟੈਰਿਫ ਲਗਾਉਣਗੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਜਵਾਬ ਦੇਣ ਦੇ ਵਿੱਚ ਅਸਮਰਥ ਕਿਉਂ ਨੇ? ਅਸਲ ਕਾਰਨ ਕੀ ਹੈ? ਕੰਟਰੋਲ ਕਿਸ ਦੇ ਹੱਥ ਦੇ ਵਿੱਚ ਹੈ? ਉਹਨਾਂ ਕਿਹਾ ਕਿ ਬੀਜੇਪੀ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਨਸ਼ਟ ਕਰ ਦਿੱਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਨੇ ਠੀਕ ਕਿਹਾ, ਭਾਰਤੀ ਅਰਥ ਵਿਵਸਥਾ ਇੱਕ ਡੈੱਡ ਅਰਥ ਵਿਵਸਥਾ ਹੈ। ਇਹ ਗੱਲ ਰਾਹੁਲ ਗਾਂਧੀ ਵੱਲੋਂ ਕਹੀ ਗਈ।
एक बड़ा सवाल समझिए, जो मेन सवाल है। ट्रंप ने 30 30 32 बार बोला है कि मैंने सीज फायर किया है, राइट? ट्रंप ने यह भी बोला है कि 5 जहाज हिंदुस्तान के गिरे हैं। ट्रंप अब बोल रहा है कि मैं 25% टैरिफ लगाऊंगा। आपने अपने आप से यह सवाल पूछा कि नरेंद्र मोदी जी जवाब क्यों नहीं दे पा रहे? पूछा है क्यों? एक्चुअल रीजन क्या है? क्या लगता है आपको?
कंट्रोल किसके हाथ में है? बात समझिए। I mean, everybody knows this except the Prime Minister and the Finance Minister. Everybody knows that the Indian economy is a dead economy. Are you people not aware of this? आपको ये मालूम नहीं है कि इंडियन इकोनॉमी डेड इकोनॉमी है? कोई कंफ्यूजन है आप में? पूरी दुनिया जानती है कि Indian economy is a dead economy और बीजेपी ने इकोनॉमी को खत्म कर दिया है।
Well, everybody has seen कि अमेरिका के राष्ट्रपति जी ने क्या कहा है, टैरिफ के बारे में बोला है और जंग के बारे में फिर से बोला है कि मेरे कहने से भारत और पाकिस्तान दोनों ने जंग रोकी। तो दोनों चीज़ों का जवाब सरकार को देना पड़ेगा। मोदी जी हर जगह जाते हैं, पूरी दुनिया में घूमते हैं, दोस्ती करते हैं लोगों के साथ और फिर हमें ये मिलता है।
11 साल से कौन सी स्टडी चल रही थी? आप सोचिए, 11 साल से क्या स्टडी चल रही थी कि आज अमेरिका के राष्ट्रपति को कैसे शब्दों में, भारतीय जनता पार्टी की सरकार में किन शब्दों से भारत को कहना पड़ा उन्हें। उन्होंने कहा भारत के भी अपने कानून के बारे में क्या कहा उन्होंने। सो सोचिए आप कि जो सरकार लगातार पिछले 11 वर्षों से दोस्ती के बाद दोस्ती और कितनी दोस्ती बढ़ाई कि आज हमें क्या दिन देखने को पड़ रहे हैं। ये शुरुआत है बुरे दिनों की, क्योंकि इस देश के नौजवानों को नौकरी चाहिए, रोजगार चाहिए। अर्थव्यवस्था बेहतर होगी तो रोजगार नौकरियां मिलेंगी। अगर इस तरह की पाबंदियां लगेंगी, इस तरह की रुकावटें होंगी तो हमारे देश की अर्थव्यवस्था का क्या होगा?
ਤਾਂ ਰਾਹੁਲ ਗਾਂਧੀ ਵੱਲੋਂ, ਪ੍ਰਿਯੰਕਾ ਗਾਂਧੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਨਿਸ਼ਾਨੇ ਸਾਧੇ ਗਏ। ਟਰੰਪ ਦੇ ਹਵਾਲੇ ਦੇ ਨਾਲ ਉਹਨਾਂ ਕਿਹਾ ਕਿ ਟਰੰਪ ਵਾਰ-ਵਾਰ ਕਹਿ ਰਹੇ ਨੇ ਕਿ ਸੀਜ਼ਫਾਇਰ ਉਹਨਾਂ ਨੇ ਕਰਵਾਇਆ, 25% ਟੈਰਿਫ ਦੀ ਗੱਲ ਕਰ ਰਹੇ ਨੇ, ਭਾਰਤ ਦੀ ਅਰਥ ਵਿਵਸਥਾ ਤੇ ਸਵਾਲ ਚੱਕ ਰਹੇ ਨੇ ਤੇ ਪ੍ਰਧਾਨ ਮੰਤਰੀ ਇਸ ਤੇ ਬੋਲਦੇ ਕਿਉਂ ਨਹੀਂ, ਪ੍ਰਧਾਨ ਮੰਤਰੀ ਇਸ ਤੇ ਚੁੱਪ ਕਿਉਂ ਰਹਿੰਦੇ ਨੇ? ਸੋ ਵਿਰੋਧੀ ਧਿਰਾਂ ਸੱਤਾਧਾਰੀ ਧਿਰ ਤੇ ਸਵਾਲ ਚੱਕ ਰਹੀਆਂ ਨੇ। ਸੰਸਦ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਹੈ, ਸਿਆਸਤ ਗਰਮਾਈ ਹੋਈ ਹੈ ਔਰ ਲਗਾਤਾਰ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛ ਰਹੇ ਨੇ ਕਿ ਅਸਲ ਕਾਰਨ ਕੀ ਹੈ, ਕੰਟਰੋਲ ਕਿਸ ਦੇ ਹੱਥ 'ਚ।